ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚੌਦਾਂ ਕੁੰਡੇ ਪਾਏ ਆ ਜੀ, ਸਾਰੇ ਬਾਰਾਂ ਕੁੰਡੇ ਆਪਣੇ ਡਿਜ਼ਾਈਨ ਦੇ ਆ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜੀ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਪਿਆਰਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਆਪਾਂ ਉਲਟੀ ਸਾਈਡ ਉਲਟੀ ਸਾਈਡ ਤੋਂ ਇਹ ਆਪਾਂ ਸਿਲਾਈ ਕਿਸੇ ਵੀ ਤਰ੍ਹਾਂ ਦੀ ਆਪਾਂ ਜਿਵੇਂ ਬਾਰਡਰ ਬਣਾਉਣਾ ਹੈ ਆਪਾਂ ਬਣਾ ਸਕਦੇ ਹਾਂ, ਜਿਵੇਂ ਦੀ ਵੀ ਤੁਸੀਂ ਬਣਾਉਣੀ ਚਾਹੁੰਦੇ ਹੋ ਉਵੇਂ ਬਣਾ ਸਕਦੇ ਹੋ। ਆਪਾਂ ਇੱਧਰੋਂ ਸਿੱਧੀ ਬਣਾ ਲਵਾਂਗੇ, ਸਿੱਧੀ ਆਪਾਂ ਬਣਾ ਲਵਾਂਗੇ ਇਹ ਸਿਲਾਈ। ਜਦੋਂ ਆਪਾਂ ਫਿਰ ਡਿਜ਼ਾਈਨ ਬਣਾਉਂਦੇ ਹਾਂ ਨਾ, ਤਾਂ ਫਿਰ ਇਹ ਥੋੜ੍ਹਾ ਜਿਹਾ ਇਕੱਠਾ ਜਿਹਾ ਨਹੀਂ ਹੁੰਦਾ ਬਣਾਉਣ ਨੂੰ, ਤਾਂ ਆਪਾਂ ਉਲਟੀ ਵੀ ਬਣਾ ਸਕਦੇ ਸੀਗੇ, ਜਾਂ ਇੱਕ ਕੁੰਡਾ ਉਲਟਾ ਤੇ ਜਾਂ ਇੱਕ ਸਿੱਧਾ, ਇਸ ਤਰ੍ਹਾਂ ਵੀ ਬਣਾ ਸਕਦੇ ਆਪਾਂ, ਫਿਰ ਵੀ ਵਧੀਆ ਬਣਾ ਬਣਦਾ ਹੈਗਾ। ਜਦੋਂ ਆਪਾਂ ਅੱਗੇ ਵੀਡੀਓ ਬਣਾਉਂਦੇ ਹਾਂ, ਦਿਖਾਉਂਦੇ ਹਾਂ ਡਿਜ਼ਾਈਨ, ਉਦੋਂ ਵੀ ਇਕੱਠਾ ਜਿਹਾ ਨਹੀਂ ਹੁੰਦਾ ਡਿਜ਼ਾਈਨ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਤੋਂ ਦੇਖੋ ਜੀ, ਆਪਣੀ ਇਹ ਡਿਜ਼ਾਈਨ ਦੀ ਹੈਗੀ ਹੈ ਪਹਿਲੀ ਸਿਲਾਈ, ਇਹ ਆਪਾਂ ਪੂਰੀ ਸਿੱਧੀ ਬਣਾਉਣੀ ਹੈ ਜੀ। ਜਦੋਂ ਤੁਸੀਂ ਆਪਣਾ ਕੋਟੀ ਸਵੈਟਰ ਦਾ ਬਾਰਡਰ ਬਣਾ ਲਿਆ, ਦੋ ਸਿਲਾਈਆਂ ਸਿੱਧੀਆਂ, ਇੱਕ ਸਿੱਧੀ ਇੱਕ ਉਲਟੀ ਜ਼ਰੂਰ ਬਣਾਉਣੀਆਂ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰ ਲਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਉਲਟੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਜਲਦੀ ਜਲਦੀ ਬਣਾ ਲਈ। ਹੁਣ ਆਪਾਂ ਸਿੱਧੀ ਸਾਈਡ ਆ ਗਏ ਜੀ। ਸਿੱਧੀ ਸਾਈਡ ਤੋਂ ਆਪਾਂ ਇਹ ਸਿਲਾਈ ਬਣਾਉਣੀ ਹੈ ਜੀ ਉਲਟੀ।
ਬਹੁਤ ਹੀ ਸੌਖਾ ਅਤੇ ਸੋਹਣਾ ਬਹੁਤ ਹੈ ਜੀ ਡਿਜਾਇਨ। ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ। ਆਪਾਂ ਜ਼ਿਆਦਾ ਲੰਮੀ ਵੀਡੀਓ ਵੀ ਨਹੀਂ ਬਣਾਉਂਦੇ, ਛੋਟੀ ਜਿਹੀ ਬਣਾਉਂਦੇ ਆ। ਅਤੇ ਲਓ ਜੀ, ਆਪਾਂ ਸਿੱਧੇ ਪਾਸਿਓਂ ਸਿਲਾਈ ਉਲਟੀ ਬਣਾ ਲਈ, ਹੁਣ ਆਪਾਂ ਉਲਟੀ ਬਣਾ ਲੈਣੀ ਹੈ ਸਿਲਾਈ। ਇਹ ਆਪਣੀ ਹੋ ਗਈ ਜੀ ਚੌਥੀ ਸਿਲਾਈ। ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ। ਅਤੇ ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਇੱਕ ਉਲਟਾ। ਤੇ ਲਓ ਜੀ, ਆਪਾਂ ਪੰਜਵੀਂ ਸਿਲਾਈ ਬਣਾ ਲਈ ਆ, ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ। ਫਸਟ ਦੀਆਂ ਦੋ ਸਿਲਾਈਆਂ ਆਪਣੀਆਂ ਸਿੱਧੀਆਂ, ਤੀਜੀ ਸਿਲਾਈ ਆਪਣੀ ਉਲਟੀ ਹੈ, ਚੌਥੀ ਸਿਲਾਈ ਫਿਰ ਆਪਾਂ ਸਿੱਧੀ ਬਣਾਈ ਹੈ। ਪੰਜਵੀਂ ਸਿਲਾਈ 'ਚ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਬਣਾ ਲਿਆ। ਹੁਣ ਆ ਗਈ ਜੀ ਆਪਣੀ ਛੇਵੀਂ ਸਿਲਾਈ। ਤੇ ਲਓ ਜੀ, ਛੇਵੀਂ ਸਿਲਾਈ 'ਚ ਆਪਾਂ ਦੇਖੋ ਜੀ, ਇਹ ਆਪਣੀ ਸਿਲਾਈ ਧਿਆਨ ਨਾਲ ਦੇਖ ਲਿਓ ਜੀ, ਇਸੇ 'ਚ ਹੀ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋਊਗਾ। ਤੇ ਹੁਣ ਦੇਖੋ ਜੀ, ਜਿਹੜਾ ਕੁੰਡਾ ਆਪਣਾ ਇੱਧਰੋਂ ਸਿੱਧਾ ਦਿਖਦਾ, ਇਹਨੂੰ ਆਪਾਂ ਬਣਾਉਣਾ ਹੈਗਾ, ਇਸ ਤਰ੍ਹਾਂ ਨਹੀਂ ਬਣਾਉਣਾ ਹੈਗਾ। ਤੇ ਆਪਾਂ ਇੱਥੋਂ ਸਿਲਾਈ ਪਾਵਾਂਗੇ, ਇਹਨੂੰ ਸਿੱਧਾ ਬਣਾ ਲਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਵਾਂਗੇ। ਜਿਹੜਾ ਕੁੰਡਾ ਉਲਟਾ ਹੈਗਾ ਇੱਧਰੋਂ ਆਪਾਂ ਉਲਟਾ ਬਣਾ ਲੈਣਾ, ਜਿਹੜਾ ਸਿੱਧਾ ਕੁੰਡਾ ਇਹਨੂੰ ਆਪਾਂ ਆਹ ਵਾਲਾ ਕੁੰਡਾ ਆਹ ਛੱਡ ਕੇ ਤੇ ਇੱਥੇ ਆਪਾਂ ਸਿਲਾਈ ਪਾਉਣੀ ਹੈ ਤੇ ਆਪਾਂ ਸਿੱਧਾ ਕੁੰਡਾ ਬਣਾ ਲੈਣਾ।
ਤੇ ਲਓ ਜੀ, ਆਪਣੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਫਿਰ ਤੋਂ ਸਾਰੇ ਕੁੰਡੇ ਸਿੱਧੇ ਬਣਾ ਲਵਾਂਗੇ। ਉਲਟੀ ਸਾਈਡ ਤੋਂ ਇਹ ਸਿਲਾਈ ਆਪਾਂ ਉਲਟੀ ਬਣਾ ਲਵਾਂਗੇ। ਹੁਣ ਦੇਖੋ ਜੀ, ਫਿਰ ਤੋਂ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਸਿਲਾਈ ਆਪਾਂ ਸਾਰੀ ਉਲਟੀ ਬਣਾਵਾਂਗੇ। ਤੇ ਲਓ ਜੀ, ਹੁਣ ਫਿਰ ਆਪਾਂ ਇੱਕ ਸਿਲਾਈ ਉਲਟੀ ਬਣਾ ਲਵਾਂਗੇ, ਫਿਰ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ, ਤੇ ਫਿਰ ਆਪਾਂ ਉਲਟੀ ਸਾਈਡ ਤੋਂ ਆਹ ਜਿਹੜਾ ਸਿਲਾਈ ਬਣਾਈ ਸੀ ਛੇਵੀਂ, ਇਸ ਤਰ੍ਹਾਂ ਬਣਾ ਲਵਾਂਗੇ ਜੀ। ਤੇ ਇਸ ਤਰ੍ਹਾਂ ਕਰਦੇ ਜਾਵਾਂਗੇ, ਛੇ ਛੇ ਸਿਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ, ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ।
ਤੇ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਥੋੜ੍ਹਾ ਜਿਹਾ ਆਪਾਂ ਬਣਿਆ ਤੁਹਾਨੂੰ ਦਿਖਾਉਂਦੇ ਹਾਂ ਡਿਜ਼ਾਈਨ ਹੋਰ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਤੁਸੀਂ ਕਿਸੇ ਵੀ ਰੰਗ ਤੇ ਬਣਾ ਸਕਦੇ ਹੋ, ਡਾਰਕ ਰੰਗ ਤੇ ਵੀ ਬਣਾ ਸਕਦੇ ਹੋ ਤੇ ਲਾਈਟ ਤੇ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਦੇਖੋ, ਕੋਟੀ ਬਣਾਓ, ਸਵੈਟਰ, ਜੈਕਟ, ਕੁਛ ਵੀ ਬਣਾਓ ਤੇ ਬਹੁਤ ਸੋਹਣਾ ਬਣੂਗਾ ਜੀ। ਬਹੁਤ ਹੀ ਯੂਨੀਕ ਜਿਹਾ ਡਿਜ਼ਾਈਨ ਹੈ। ਤੇ ਜ਼ਰੂਰ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰਿਓ ਜੀ ਸਬਸਕਰਾਇਬ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ।